ਦਾ ਮਾਮਲਾ ਹੈ ਤੇ ਸਾਡਾ ਤੇਈ ਸਾਲਾਂ ਜਿਹੜਾ ਟਾਈਮ T V S ਹੈ, ਉਹਦਾ ਮਾਮਲਾ ਉਹ ਵੀ ਹੱਲ ਹੋਇਆ, ਉਹਦੇ ਸਰਕੂਲੇਸ਼ਨ ਹੋਈ ਹੈ। ਸੋ ਸਾਥੀਓ, ਮੈਂ ਇਹ ਜਿਹੜਾ ਸਾਡੀ ਸੋ ਬਾਕੀ ਮੈਂ ਸਾਥੀਆਂ ਨੂੰ ਅਪੀਲ ਕਰਦਾ ਹਾਂ ਵੀ ਮਿੰਟਸ ਆਫ ਮੀਟਿੰਗ ਬਣ ਰਹੇ ਨੇ, ਜਾਰੀ ਹੋ ਰਹੇ ਨੇ, ਵੀ ਆਪਣੇ ਆਪਣੇ ਜਿੱਥੇ ਡਿਊਟੀ ਜਿਵੇਂ ਪਹਿਲਾਂ ਚੱਲਦੀ ਸੀਗੀ, ਉਸੇ ਰੋਟੇਸ਼ਨ ਦੇ ਵਿੱਚ ਕਰਮਚਾਰੀ ਡਿਊਟੀਆਂ ਤੇ ਜਾਣ ਤੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਪੰਜਾਬ ਦੇ ਵਸਿੰਦਿਆਂ ਨੂੰ ਜਿਹੜੀ ਬਿਜਲੀ ਹੈ ਉਹ ਸਹੀ ਰੂਪ ਦੇ ਵਿੱਚ ਮੁਹੱਈਆ ਕਰਾਉਣ। ਸੋ ਸਾਥੀ, ਹੁਣ ਮੇਰੇ ਤੋਂ ਬਾਅਦ ਸਾਡੇ ਕਨਵੀਨਰ ਭਾਈ ਸਾਹਿਬ ਅ, ਗੁਰਪ੍ਰੀਤ ਸਿੰਘ ਜੀ ਗੰਢੀ ਪਿੰਡ ਵੀ ਸੀ ਇੰਪਲਾਈ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਏਓਜੇਈ ਦੇ ਆਗੂ ਸਾਹਿਬਾਨਾਂ ਵੱਲੋਂ ਜਿਹੜਾ ਸੰਘਰਸ਼ ਹੈ ਇੱਕੀ ਤਰੀਕ ਤੋਂ ਵਰਕ ਟੂ ਰੂਲ ਅਤੇ ਦਸ, ਗਿਆਰਾਂ, ਬਾਰਾਂ ਦੀ ਜਿਹੜੀ ਮਾਸ ਕੈਜੂਅਲ ਲੀਵ ਤੇ ਅ, ਜਾਣ ਦਾ ਜਿਹੜਾ ਸੰਘਰਸ਼ ਵਿੱਢਿਆ ਸੀਗਾ, ਉਹਨਾਂ ਦੇ ਉਹ- ਉਹਦੇ ਤਹਿਤ ਕੱਲ੍ਹ ਬਾਰਾਂ ਤਰੀਕ ਨੂੰ ਚੰਡੀਗੜ੍ਹ ਵਿਖੇ ਬਿਜਲੀ ਮੰਤਰੀ plus power secretary plus management ਤੇ ਤੇਹਾਂ ਥੜਿਆਂ ਦੇ ਆਗੂ ਸਾਹਿਬਾਨਾਂ ਦੇ ਵਿੱਚ ਮੀਟਿੰਗ ਹੋਈ। ਉਹ ਮੀਟਿੰਗ ਦੇ ਵਿੱਚ ਜਿਹੜੀਆਂ ਸਾਡੀਆਂ ਬਰਨਿੰਗ ਇਸ਼ੂਜ਼ ਸੀਗੇ, ਉਹਨਾਂ ਤੇ ਕਾਫੀ ਸਹਿਮਤੀ ਬਣੀ ਹੈ। ਉਹਦੇ ਵਿੱਚ ਡੈਥ ਕੰਪਨਸੇਸ਼ਨ ਦਾ ਦਾ ਮੈਟਰ ਹੋਵੇ, ਜਿਹੜਾ ਉਹ ਫੁੱਲੀ ਰਿੰਬਰਸਮੈਂਟ ਦਾ ਮੈਟਰ ਹੋਵੇ, ਉਹ ਹੱਲ ਹੋਇਆ ਹੈ। ਆਰਟੀਐਮ ਹੈ, ਉਹਨਾਂ ਦਾ ਟਾਈਮ ਗੈਪ ਘਟਾ ਕੇ ਪੰਜ ਸਾਲ ਪ੍ਰਮੋਸ਼ਨ ਦਾ ਕਰ ਦਿੱਤਾ ਗਿਆ ਹੈ। ਉਹਦੇ ਨਾਲ ਸਾਡੇ ਜਿਹੜੇ ਮੁਲਾਜ਼ਮ ਹੈ, ਘੱਟੋ ਘੱਟ ਆਰਟੀਐਮ ਦੇ ਤੌਰ ਤੇ ਕੰਮ ਕਰਦੇ ਨੇ, ਉਹ ਸੱਤ ਤੋਂ ਅੱਠ ਸੌ ਦਾ ਬੈਚ ਜਿਹੜਾ ਜਸ ਮੁਕਤ ਇੱਕ ਵਨ ਟਾਈਮ ਨਿਕਲੇਗਾ ਤੇ ਕਾਫੀ ਸਾਥੀਆਂ ਨੂੰ ਰਾਹਤ ਮਿਲੇਗੀ। ਓਸੀ ਦੇ ਪੇਮੈਂਟ ਦਾ ਮਾਮਲਾ ਹੈ ਤੇ ਸਾਡਾ ਤੇਈ ਸਾਲਾਂ ਜਿਹੜਾ ਟਾਈਮ T V S ਹੈ, ਉਹਦਾ ਮਾਮਲਾ ਉਹ ਵੀ ਹੱਲ ਹੋਇਆ, ਉਹਦੇ ਸਰਕੂਲੇਸ਼ਨ ਹੋਈ ਹੈ। ਸੋ ਸਾਥੀਓ, ਮੈਂ ਇਹ ਜਿਹੜਾ ਸਾਡੀ ਸੋ ਬਾਕੀ ਮੈਂ ਸਾਥੀਆਂ ਨੂੰ ਅਪੀਲ ਕਰਦਾ ਹਾਂ ਵੀ ਮਿੰਟਸ ਆਫ ਮੀਟਿੰਗ ਬਣ ਰਹੇ ਨੇ, ਜਾਰੀ ਹੋ ਰਹੇ ਨੇ, ਵੀ ਆਪਣੇ ਆਪਣੇ ਜਿੱਥੇ ਡਿਊਟੀ ਜਿਵੇਂ ਪਹਿਲਾਂ ਚੱਲਦੀ ਸੀਗੀ, ਉਸੇ ਰੋਟੇਸ਼ਨ ਦੇ ਵਿੱਚ ਕਰਮਚਾਰੀ ਡਿਊਟੀਆਂ ਤੇ ਜਾਣ ਤੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਪੰਜਾਬ ਦੇ ਵਸਿੰਦਿਆਂ ਨੂੰ ਜਿਹੜੀ ਬਿਜਲੀ ਹੈ ਉਹ ਸਹੀ ਰੂਪ ਦੇ ਵਿੱਚ ਮੁਹੱਈਆ ਕਰਾਉਣ। ਸੋ ਸਾਥੀ, ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਏਓਜੇਈ ਦੇ ਆਗੂ ਸਾਹਿਬਾਨਾਂ ਵੱਲੋਂ ਜਿਹੜਾ ਸੰਘਰਸ਼ ਹੈ ਇੱਕੀ ਤਰੀਕ ਤੋਂ ਵਰਕ ਟੂ ਰੂਲ ਅਤੇ ਦਸ, ਗਿਆਰਾਂ, ਬਾਰਾਂ ਦੀ ਜਿਹੜੀ ਮਾਸ ਕੈਜੂਅਲ ਲੀਵ ਤੇ ਅ, ਜਾਣ ਦਾ ਜਿਹੜਾ ਸੰਘਰਸ਼ ਵਿੱਢਿਆ ਸੀਗਾ, ਉਹਨਾਂ ਦੇ ਉਹ- ਉਹਦੇ ਤਹਿਤ ਕੱਲ੍ਹ ਬਾਰਾਂ ਤਰੀਕ ਨੂੰ ਚੰਡੀਗੜ੍ਹ ਵਿਖੇ ਬਿਜਲੀ ਮੰਤਰੀ plus power secretary plus management ਤੇ ਤੇਹਾਂ ਥੜਿਆਂ ਦੇ ਆਗੂ ਸਾਹਿਬਾਨਾਂ ਦੇ ਵਿੱਚ ਮੀਟਿੰਗ ਹੋਈ। ਉਹ ਮੀਟਿੰਗ ਦੇ ਵਿੱਚ।